ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਤੁਹਾਨੂੰ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦਾ ਦ੍ਰਿਸ਼ ਦਿਖਾ ਦਿੰਦੇ ਹਾਂ। ਅੱਜ ਪਹਿਲੀ ਜੂਨ ਹੈ, ਵੋਟਾਂ ਪੈ ਰਹੀਆਂ। ਜਲੰਧਰ ਹਲਕੇ ਅਧੀਨ ਪਿੰਡ ਬਿਲਗੇ ਦੀ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਧੁੱਪ ਕਰਕੇ ਸੜਕਾਂ ਸੁੰਨੀਆਂ ਤੇ ਵੋਟਾਂ ਪਾਉਣ ਲਈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਪੋਲਿੰਗ ਕੈਂਪ ਲੱਗੇ ਹੈ, ਪੋਲਿੰਗ ਕੈਂਪਾਂ ਦੇ ਉੱਤੇ ਵਰਕਰ ਬੈਠੇ ਨੇ ਪਾਰਟੀਆਂ ਦੇ, ਉਡੀਕ ਨੇ ਵੋਟਰਾਂ ਦੀ, ਇਹਨਾਂ ਨੂੰ ਉਡੀਕ ਹੈ। ਵੋਟਰ ਆ ਰਹੇ ਆ, ਪਰਚੀ ਦਿਖਾਉਂਦੇ ਆ ਤੇ ਵੋਟ ਪਾਉਣ ਜਾਂਦੇ ਆ। ਭਾਵੇਂ ਕਿ ਚੋਣ ਕਮਿਸ਼ਨ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਘਰ ਘਰ ਵੋਟ ਪਰਚੀਆਂ ਦਿੱਤੀਆਂ ਹੋਈਆਂ, ਪਰ ਇਸ ਦੇ ਬਾਵਜੂਦ ਵੀ ਸਾਰੀਆਂ ਪਾਰਟੀਆਂ ਆਪਣੀ ਹੋਂਦ ਕਾਇਮ ਰੱਖਣ ਲਈ ਆਪਣੀ ਪਾਰਟੀ ਦਾ ਪੋਲਿੰਗ ਕੈਂਪ ਹਰ ਪੋਲਿੰਗ ਸਟੇਸ਼ਨ ਦੇ ਬਾਹਰ ਕੁਝ ਦੂਰੀ ਤੇ ਲੱਗਾ ਤੁਸੀਂ ਦੇਖ ਰਹੇ ਹੋ। ਭਾਜਪਾ ਦੇ ਵੀ ਇੱਥੇ ਪੰਜ ਥਾਈਂ, ਜਿੱਥੇ ਬਾਕੀ ਪਾਰਟੀਆਂ ਦੇ ਪੋਲਿੰਗ ਕੈਂਪ ਲੱਗੇ ਹੈ, ਉੱਥੇ ਭਾਜਪਾ ਦੇ ਵੀ ਕੈਂਪ ਲੱਗੇ ਹੈ, ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਇੱਕ ਪੋਲਿੰਗ ਕੈਂਪ ਜਿਹੜਾ ਤੁਹਾਨੂੰ ਕਾਂਗਰਸ ਦਾ ਦਿਖਾ ਰਹੇ ਹਾਂ, ਬੜਾ ਸਜਾਇਆ ਹੋਇਆ ਤੁਸੀਂ ਦੇਖਿਆ। ਤੇ ਆਓ ਅੱਗੇ ਵੀ ਤੁਹਾਨੂੰ ਵੱਖ-ਵੱਖ ਪਾਰਟੀਆਂ ਦੇ ਪੋਲਿੰਗ ਕੈਂਪ ਦਿਖਾ ਰਹੇ ਹਾਂ, ਕਿਵੇਂ ਪਾਰਟੀ ਵਰਕਰ ਜਿਹੜੇ ਡਟੇ ਹੋਏ ਨੇ, ਕਈ ਦਿਨ ਲੱਗੇ ਨੇ ਘਰ ਘਰ ਜਾ ਕੇ ਇਹਨਾਂ ਪਾਰਟੀ ਵਰਕਰਾਂ ਵੱਲੋਂ ਆਪਣੀ ਆਪਣੀ ਪਾਰਟੀ ਦਾ ਚੋਣ ਪ੍ਰਚਾਰ ਕੀਤਾ ਹੈ, ਵੋਟਾਂ ਮੰਗੀਆਂ ਤੇ ਵੋਟਾਂ ਅੱਜ ਲੋਕ ਪਹਿਲੀ ਜੂਨ ਨੂੰ ਪਾ ਰਹੇ ਆ। ਕਿਹੜੀ ਪਾਰਟੀ ਦੀ ਜਿੱਤ ਹੋਣੀ ਹੈ, ਕਿਹੜੀ ਪਾਰਟੀ ਦੂਜੇ ਨੰਬਰ ਤੇ ਆਉਣੀ ਹੈ, ਤੀਜਾ, ਚੌਥਾ ਤੇ ਪੰਜਵੇਂ ਨੰਬਰ ਤੱਕ ਵੀ ਜਿਹੜੇ ਆ ਆਖਰ ਤੱਕ ਹੋਰ ਵੀ ਕਈ ਨੰਬਰ ਕਈ ਉਮੀਦਵਾਰਾਂ ਦੇ ਹੋਣੇ ਆ। ਤੇ ਹੁਣ ਅਸੀਂ ਤੁਹਾਨੂੰ ਬਿਲਗੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਪੋਲਿੰਗ ਕੈਂਪ, ਜਿਹੜੀ ਵੋਟ ਪੋਲਿੰਗ ਕਰਾਉਣ ਲਈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਪ ਲੱਗੇ ਨੇ, ਉਹਨਾਂ ਦੇ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ। ਪੰਜ ਥਾਈਂ ਬੈਠੇ ਨੇ ਵੱਖ-ਵੱਖ ਪਾਰਟੀਆਂ ਦੇ ਇਹ ਆਗੂ, ਵਰਕਰ ਕਰ ਰਹੇ ਨੇ ਸਖਤ ਮਿਹਨਤ। ਅੱਜ ਪਿਛਲੇ ਇੱਕ ਦੋ ਮਹੀਨਿਆਂ ਤੋਂ ਚੋਣ ਸਰਗਰਮੀ ਦੀ ਸਾਰੀ ਮਿਹਨਤ ਅੱਜ ਬਾਹਰ ਆਉਣੀ ਹੈ ਇਹਨਾਂ ਪਾਰਟੀਆਂ ਦੀ। ਕਿਹਨੂੰ ਵੱਧ ਵੋਟਾਂ ਪਈਆਂ, ਚਾਰ ਜੂਨ ਨੂੰ ਪਤਾ ਲੱਗਣਾ ਹੈ। ਸ਼ਾਮ ਨੂੰ ਵੱਖ-ਵੱਖ ਆਗੂਆਂ ਨੂੰ ਰਿਕਾਰਡ ਕਰਾਂਗੇ, ਜਾਣਾਂਗੇ ਉਹਨਾਂ ਦੇ ਵਿਚਾਰ ਕਿਹੋ ਜਿਹਾ ਰਿਹਾ ਅੱਜ ਦਾ ਉਹਨਾਂ ਲਈ ਦਿਨ। ਬਿਲਗੇ ਦੇ ਵਿੱਚ ਕਿਹੜੀ ਪਾਰਟੀ ਨੂੰ ਸਾਰਿਆਂ ਨੂੰ ਵੱਧ ਵੋਟਾਂ ਮਿਲਣਗੀਆਂ। ਅੱਜ ਤਾਂ ਦਾਅਵਾ ਸਾਰੇ ਕਰਨਗੇ ਕਿ ਅਸੀਂ ਇੱਕ ਨੰਬਰ ਤੇ ਰਹਾਂਗੇ, ਅਸੀਂ ਇੱਕ ਨੰਬਰ ਤੇ ਰਹਾਂਗੇ। ਚਾਰ ਜੂਨ ਨੂੰ ਪਤਾ ਲੱਗਣਾ ਬਿਲਗੇ ਦੇ ਵਿੱਚ ਕਿਹੜੀ ਪਾਰਟੀ ਇਸ ਵਾਰ ਸਾਰਿਆਂ ਨੂੰ ਅੱਗੇ ਰਹੀ, ਕਿਹਨੂੰ ਵੋਟ ਜ਼ਿਆਦਾ ਲੋਕਾਂ ਨੇ ਦਿੱਤੇ, ਇਹ ਚਾਰ ਜੂਨ ਨੂੰ ਪਤਾ ਲੱਗ ਜਾਣਾ। ਤੇ ਅਸੀਂ ਤੁਹਾਨੂੰ ਬਿਲਗੇ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਇਸ ਵੇਲੇ ਜਿਹੜੇ ਪੋਲਿੰਗ ਕੈਂਪ ਲੱਗੇ ਆ, ਉਹਨਾਂ ਦੇ ਦ੍ਰਿਸ਼ ਦਿਖਾਏ ਆ। ਵਰਕਰ ਜਿਹੜੇ ਆ ਬੜੇ ਜ਼ੋਰਾਂ ਨਾਲ ਲੱਗੇ ਆ, ਕੰਮ ਕਰ ਰਹੇ ਨੇ ਵੋਟਾਂ ਪਾਉਣ ਦਾ, ਤੇ ਉੱਥੇ ਹੀ ਵੱਖ-ਵੱਖ ਸਾਧਨ ਵੀ ਡਟੇ ਪਏ ਨੇ। ਇੱਕ ਥਾਂ ਸਾਨੂੰ ਇਕੱਠੇ ਥ੍ਰੀ ਵੀਲਰ ਖੜੇ ਨਜ਼ਰ ਆਏ, ਜਿਨ੍ਹਾਂ ਵੱਲੋਂ ਇਸ ਸਮੇਂ ਵੋਟਾਂ ਦੀ ਢੋਆ ਢੁਆਈ ਲਈ ਤਿਆਰੀ ਕੀਤੀ ਜਾ ਰਹੀ ਸੀ। ਆਓ ਤੁਹਾਨੂੰ ਉਹ ਵੀ ਦ੍ਰਿਸ਼ ਦਿਖਾਉਂਦੇ ਆ। ਆਓ ਤੁਹਾਨੂੰ ਦਿਖਾਈਏ ਇਹ ਥ੍ਰੀ ਵੀਲਰ। ਸਵੇਰ ਸਮੇਂ ਇਹਨਾਂ ਥ੍ਰੀ ਵੀਲਰਾਂ ਤੇ ਜਿਹੜੀ ਪਾਰਟੀ ਵੱਲੋਂ ਇਹਨਾਂ ਨੂੰ ਬੁੱਕ ਕੀਤਾ, ਉਹਨਾਂ ਦੇ ਝੰਡੇ ਲਗਾਏ ਜਾ ਰਹੇ ਆ। ਗੱਲਬਾਤ ਕਰਾਂਗੇ, ਜਾਣਾਂਗੇ ਇਹਨਾਂ ਤੋਂ ਕਿ ਕੀ ਦਿਹਾੜੀ ਅੱਜ ਇਹਨਾਂ ਨੂੰ ਮਿਲੇਗੀ। ਪ੍ਰਦੀਪ ਸਿੰਘ ਜੀ, ਅੱਜ ਫੇ ਵੋਟਾਂ ਢੋਣ ਦਾ ਜਿਹੜਾ ਆ ਤੁਹਾਡੇ ਕੋਲ ਕੰਮ ਆਇਆ, ਕਿੰਨੇ ਕਿੰਨੇ ਨੂੰ ਅੱਜ ਦਿਹਾੜੀ ਹੈ?
ਹਾਂ, ਅੱਜ ਬਈ ਉਹ ਹੋਊਗੀ ਪੰਦਰਾਂ ਸੋਲਾਂ ਸੌ ਰੁਪਈਆ ਤਾਂ ਲਵਾਂਗੇ।
ਹੋਊਗੀ ਕਿ ਜਾਂ
ਉਹਦਾ ਅਠਾਰਾਂ ਸੌ ਰੁਪਈਆ ਕਿਹਾ।
ਅਠਾਰਾਂ ਸੌ ਰੁਪਈਆ ਕਿਹਾ?
ਹਾਂ, ਕਿਉਂਕਿ ਇਹ 'ਚ ਪੈਟਰੋਲ ਵੀ ਪੈਂਦਾ, ਦਿਹਾੜੀ ਆਪਣੀ ਵੀ ਆ, ਟੁੱਟ ਭੱਜ ਸਾਰਾ ਕੁਝ ਕਰਨਾ।
ਇਹ ਇਕੱਲਾ ਅਕਾਲੀ ਦਲ ਵੱਲੋਂ ਹੀ ਤੁਹਾਨੂੰ ਬੁੱਕ ਕੀਤਾ ਕਿ ਜਾਂ ਹੋਰ ਪਾਰਟੀਆਂ ਵੱਲੋਂ ਵੀ?
ਬਈ ਹੋਰਾਂ ਨੇ ਵੀ ਕਿਹਾ ਸੀਗਾ।
ਹਾਂ,
ਪਰ ਉਹ ਪੈਸੇ ਥੋੜੇ ਦਿੰਦੇ ਸੀ।
ਤੇ ਬੁੱਕ ਸਿਰਫ ਤੁਹਾਨੂੰ ਕੀਤਾ ਅਕਾਲੀ ਦਲ ਨੇ।
ਉਧਰੋਂ ਕੱਦੋ ਹੋਣਾ ਨੇ ਵੀ, ਉਹਨਾਂ ਨੇ ਵੀ ਗੱਡੀਆਂ ਸੱਤ ਅੱਠ ਫਲੋਰੋਂ ਸੱਦੀਆਂ।
ਫਲੋਰੋਂ ਸੱਦੀਆਂ।
ਹਾਂ।
ਇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।